सत्तर हजार करोड़ का बजट है, तो चौंतीस हजार करोड़ का भ्रष्टाचार में चला गया पैसा। अगर हमने भ्रष्टाचार खत्म कर दिया, जैसे दिल्ली में करा है, तो चौंतीस हजार करोड़ तो यहीं से आ गया। बीस हजार करोड़ मैंने हिसाब लगाया रेता, अगर हमने रेते की चोरी बंद कर दी, कम से कम बीस हजार करोड़ रुपए वहाँ।
ਤਾਂ ਤੁਸੀਂ ਦੇਖੋ, ਜੇ ਵੀਹ ਹਜ਼ਾਰ ਕਰੋੜ ਦੀ ਗੱਲ ਕਰ ਰਹੇ ਸੀ ਤੇ ਅੱਜ ਆਇਆ ਹੀ ਚਾਰ ਸੌ ਬਹੱਤਰ ਕਰੋੜ ਰੁਪਈਆ ਹੈ। ਇਟ ਮੀਨ ਇਹ ਕਲੀਅਰ ਹੈ ਕਿ ਰੇਤੇ 'ਚ ਵੀ ਕਰਪਸ਼ਨ ਉਵੇਂ ਦੀ ਉਵੇਂ ਚੱਲ ਰਹੀ ਹੈ। ਪਹਿਲਾਂ ਕਮਿਸ਼ਨ ਜਿਹੜੀ ਆ ਉਹਨਾਂ ਦੇ ਲੀਡਰਾਂ ਦੇ ਹੱਥਾਂ 'ਚ ਜਾਂਦੇ ਸੀ, ਅੱਜ ਕਮਿਸ਼ਨ ਇਹਨਾਂ ਦੇ ਜਾਈ ਜਾਂਦੇ ਹੈ। ਤੇ ਸੇਮ ਥਿੰਗ ਜਿਹੜਾ ਇਹਨਾਂ ਨੇ ਪਹਿਲਾਂ ਕਿਹਾ ਕਿ ਇੱਕ ਲੱਖ ਸੱਤਰ ਹਜ਼ਾਰ ਕਰੋੜ ਦੇ ਵਿੱਚ ਜਿਹੜੇ ਟੈਂਡਰ ਹੁੰਦੇ ਆ ਜਾਂ ਕੰਮ ਹੁੰਦੇ, ਉਹਦੇ 'ਚ ਘਪਲੇ, ਤਾਂ ਦੋਨਾਂ ਚੀਜ਼ਾਂ 'ਚ, ਇਹਨਾਂ ਦੋਨਾਂ ਚੀਜ਼ਾਂ ਤੋਂ ਇਹ ਸਾਬਤ ਹੁੰਦਾ ਹੈ ਕਿ ਸਰਕਾਰ ਸਾਰੇ ਕੰਮਾਂ ਦੇ ਵਿੱਚ ਪੂਰੀ ਤਰ੍ਹਾਂ ਨਾ ਕਾਮਯਾਬ ਹੋਈ ਹੈ। ਇਹ ਕਿਸੇ ਵੀ ਵਿੱਚ ਮਸਲੇ ਦੇ ਇਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਉਹਨੂੰ ਪਾਰਦਰਸ਼ਤਾ ਲਿਆਉਣ ਦੇ ਵਿੱਚ। ਰੇਤੇ ਤੋਂ ਵੀ ਇਹ ਸਾਬਿਤ ਹੋ ਗਿਆ, ਕਰਪਸ਼ਨ ਵਾਲੇ ਮਸਲੇ ਤੋਂ ਵੀ ਸਾਬਤ ਹੋ ਗਿਆ। ਜਿਹੜੀ ਗੱਲ ਕੇਜਰੀਵਾਲ ਜੀ ਨੇ ਕਹੀ, ਉਸ ਚੀਜ਼ ਨੂੰ ਹੀ ਮੈਂ ਤਸਦੀਕ ਕਰ ਰਿਹਾ ਤੱਥਾਂ ਦੇ ਆਧਾਰ ਤੇ। ਹਿੰਦੁਸਤਾਨ ਟਾਈਮਜ਼ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕੀਤੀ, ਜਿਹਦੇ ਵਿੱਚ ਸਾਨੂੰ ਦੋ ਸਾਲਾਂ 'ਚ ਸਿਰਫ ਚਾਰ ਸੌ ਬਹੱਤਰ ਕਰੋੜ ਦਾ ਰੈਵਨਿਊ ਰੇਤੇ ਤੋਂ ਆਇਆ। ਇਹਦਾ ਮਤਲਬ ਰੇਤੇ ਦੀ ਵੀ ਲੁੱਟ ਹੋ ਰਹੀ ਹੈ ਤੇ।